ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੀਮਾ ਪੋਤੇ, ਮੁਕੇਰੀਆਂ ਦੇ ਲਾਗੇ ਪਿੰਡ ਪੈਂਦਾ ਜੀ ਇਹ, ਹੁਸ਼ਿਆਰਪੁਰ ਦੇ ਵਿੱਚ। ਉੱਥੇ ਬੇਅਦਬੀ ਹੋਈ ਆ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਬਲੇਡ ਦੇ ਨਾਲ ਪਾੜੇ ਗਏ। ਤੇ ਇਹ ਹੁਣ ਪੰਥ ਤੇ ਕੌਮ ਫੈਸਲਾ ਕਰੇ। ਹੁਣ ਤੇ ਬੇਅਦਬੀਆਂ ਨੂੰ ਇੱਦਾਂ ਕਰ ਦਿੱਤਾ ਗਿਆ ਕਿ ਬੇਅਦਬੀਆਂ ਬਾਰ-ਬਾਰ ਬਾਰ-ਬਾਰ ਕਰਕੇ ਹੁਣ ਉੱਥੇ ਸਿੰਘ ਵੀ ਦੋ ਚਾਰ ਸਿੰਘ ਹੀ ਜਾਂਦੇ ਆ। ਪਹਿਲਾਂ ਕੋਈ ਗੁਰੂ ਸਾਹਿਬ ਦੇ ਖਿਲਾਫ ਕੋਈ ਬੋਲਦਾ ਵੀ ਸੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸਿੰਘ ਇਕੱਠੇ ਹੁੰਦੇ ਸੀ। ਉਹਨਾਂ ਦਾ ਇਹੋ ਹੀ ਮਕਸਦ ਸੀਗਾ ਕਿ ਆਪਾਂ ਕਿੱਦਾਂ ਸਤਿਗੁਰਾਂ ਦੇ ਸਤਿਕਾਰ ਨੂੰ ਘੱਟ ਕਰੀਏ, ਵੀ ਬਾਰ-ਬਾਰ ਬੇਅਦਬੀ ਕਰਕੇ ਵੀ ਇਹਨਾਂ ਨੂੰ ਲੱਗੇ ਹੀ ਨਾ, ਇਹਨਾਂ ਦੇ ਅੰਦਰ ਅ, ਅਣਖ ਜ਼ਮੀਰ ਜਿਹੜੀ ਹੈ, ਗੈਰਤ ਜਿਹੜੀ ਆ, ਉਹ ਉਹ ਵਰਕ ਕਰਨੀ ਛੱਡ ਦੇ ਵੀ ਇਹ ਤੇ ਰੋਜ਼ ਦਾ ਕੰਮ ਹੈ ਜੀ, ਇਹ ਕਿਹੜੀ, ਇਹ ਤੇ ਰੋਜ਼ ਹੀ ਸੁਣਨ ਵਿੱਚ ਆਉਂਦਾ ਹੈ। ਤੇ ਉਹ ਆਪਣਾ ਉਹ ਕੰਮ ਕਰਨ ਦੇ ਵਿੱਚ ਸਫਲ ਹੋ ਚੁੱਕੇ ਆ। ਸੋ ਉਹ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਬੇਅਦਬੀ ਜਿਹੜੀ ਹੈਗੀ ਆ, ਬਲੇਡ ਦੇ ਨਾਲ ਅੰਗ ਪਾੜੇ ਗਏ ਆ। ਪੁਲਿਸ ਨੇ ਬੰਦਾ ਫੜਿਆ ਆ ਤੇ ਉਹ ਆਪਾਂ ਅੱਗੇ ਵੀਡੀਓ ਦੇ ਵਿੱਚ, ਆਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਆ ਤੇ ਉਹ ਸੁਣਿਓ। ਤੇ ਹੁਣ ਪੰਥ ਕੌ- ਆਪਣਾ ਕੌਮ ਸਾਰਾ ਫੈਸਲਾ ਕਰੇ ਵੀ ਕੀ ਕਰਨਾ ਚਾਹੀਦਾ ਆ। ਹੁਣ ਇੰਨੀਆਂ ਜਥੇਬੰਦੀਆਂ ਆ, ਇੰਨੇ ਲੋਹ ਲਸ਼ਕਰ ਆ, ਇੰਨੇ ਇੰਨੇ ਹਥਿਆਰ, ਇੰਨੇ ਇੰਨੇ ਅਸਲੇ ਆਪਾਂ ਲਈ ਫਿਰਦੇ ਆ। ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ, ਕੋਈ ਬੋਲੇ ਤੱਕ ਨਾ, ਗੱਲ ਹੀ ਨਾ ਕਿਤੇ ਜਾਵੇ, ਕੋਈ ਗੱਲ ਹੀ ਨਾ ਕੱਢੇ ਘਰੋਂ, ਹੈਂ, ਆਪਾਂ ਜਥੇਦਾਰ ਤੱਕ ਜਿਹੜੇ ਹੈਗੇ ਆ ਉਹ ਬੋਲਣ ਨਾ, ਕੋਈ ਕਾਰਵਾਈ ਨਾ ਪਾਵੇ। ਮੈਂ ਪਹਿਲਾਂ ਵੀ ਕਈ ਵਾਰ ਕਿਹਾ ਕਿ ਗੁਰੂ ਸਾਹਿਬ ਦੀ ਬੇਅਦਬੀ ਹੋਣ ਦਾ ਕਾਰਨ ਇਹ ਹੈ ਕਿ ਉੱਥੇ ਪਹਿਰੇਦਾਰੀ ਨਹੀਂ ਆ। ਪਦ ਛੇਦ ਜਦੋਂ ਗੁਰੂ ਸਾਹਿਬ ਦੇ ਸਰੂਪ ਹੁੰਦੇ ਆ, ਉਹ ਕਿਤੇ ਵੀ ਲਿਜਾ ਕੇ ਕੋਈ ਵੀ ਉਹਦੀ ਸੇਵਾ ਕੋਈ ਮੋਨਾ ਬੰਦਾ ਕਰ ਕਰ ਰਿਹਾ ਆ, ਮੰਦਰਾਂ ਦੇ ਵਿੱਚ ਪ੍ਰਕਾਸ਼ ਕੀਤੇ ਜਾ ਰਹੇ। ਜੇ ਇਹੋ ਹੀ ਲੜੀਵਾਰ ਸਰੂਪ ਹੋਣ ਤੇ ਲੜੀਵਾਰ ਸਰੂਪ ਹੋਣ ਦੇ ਨਾਲ ਜਿਹੜਾ ਵੀ ਬੰਦਾ ਗੁਰੂ ਸਾਹਿਬ ਦੀ ਸੇਵਾ ਕਰੂਗਾ ਉਹ ਸੰਥਿਆ ਵੀ ਲਊਗਾ। ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਬੈਠਣਾ ਕਿੱਦਾਂ ਆ, ਸਤਿਕਾਰ ਕਿੱਦਾਂ ਕਰਨਾ ਆ। ਪਹਿਰੇਦਾਰ ਜਿਹੜਾ ਪੰਥਕ ਰਵਾਇਤਾਂ ਅਨੁਸਾਰ ਜਿੱਦਾਂ ਪਹਿਰੇਦਾਰ ਚੌ ਚੌਰਬਰਦਾਰ, ਧੂਪੀਆ ਸਿੰਘ, ਦੇਗੀਆ ਸਿੰਘ ਤੇ ਗ੍ਰੰਥੀ ਸਿੰਘ, ਇਹ ਪੰਜ ਸਿੰਘ ਜਿਹੜੇ ਹੋਣੇ ਲਾਜ਼ਮੀ ਆ ਗੁਰੂ ਸਾਹਿਬ ਦੇ ਪ੍ਰਕਾਸ਼ ਸਮੇਂ। ਤੇ ਪਹਿਰੇਦਾਰ ਤੇ ਹਰ ਵਕਤ ਗੁਰੂ ਸਾਹਿਬ ਦੇ ਜਿਹੜਾ ਹੈਗਾ ਉਹ ਰਹਿਣਾ ਚਾਹੀਦਾ। ਪਰ ਆਪਾਂ ਸਤਿਗੁਰੂ ਨੂੰ ਕਹਿੰਦੇ ਤੇ ਹੈਗੇ ਆ ਪ੍ਰਗਟ ਗੁਰਾਂ ਕੀ ਦੇਹ, ਪਰ ਮੰਨਦੇ ਨਹੀਂ। ਸੋ ਆਪਾਂ ਵੀਡੀਓ ਅੱਗੇ ਸਾਰੀ ਦੇਖੋ ਤੇ ਉਹ ਵੀਡੀਓ ਦੇ ਵਿੱਚ ਸਾਰਾ ਮੈਂ ਦੱਸਿਆ ਆ ਵੀ ਉਹ ਸਿੰਘ ਦੇ ਨਾਲ ਮੁਕੇਰੀਆਂ ਤੋਂ ਗੱਲ ਹੋਈ ਹੈ। ਪਰ ਇਕੱਲੀ ਇਹ ਵੀਡੀਓ ਪਾਉਣ ਦੇ ਨਾਲ ਨਹੀਂ ਕੋਈ ਹੱਲ ਹੋਣਾ ਵੀ ਆਪਾਂ ਵੀਡੀਓ ਪਾਤੀ ਵੀ ਆਹ ਇੱਦਾਂ ਹੋਇਆ ਜੀ, ਆਹ ਹੋਇਆ, ਉਹ ਹੋਇਆ। ਪਰ ਜੇ ਕੋਈ ਹੱਲ ਕੱਢਣਾ ਤੇ ਸਾਰੀ ਕੌਮ ਨੂੰ, ਪੰਥ ਨੂੰ ਇਕੱਤਰ ਇਕੱਠੇ ਹੋਣਾ ਪੈਣਾ।
ਇਹਦਾ ਹੱਲ ਜਿਹੜਾ ਆ ਉਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਸੋ ਇਹੋ ਮੇਰੀ ਬੇਨਤੀ ਆ ਕਿ ਪੰਥਕ ਇਕੱਠ ਕੱਲ੍ਹ ਜਾਂ ਪਰਸੋਂ ਤੱਕ ਹੋਊਗਾ ਅਤੇ ਉਹ ਸਾਰਿਆਂ ਨੂੰ ਵੇਰਵਾ ਦਿੱਤਾ ਜਾਊਗਾ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰਨੀ। ਆਹ ਵੀਡੀਓ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀਤਾ।
ਇੱਧਰੋਂ ਆ ਭਾਜੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਵਾਹਿਗੁਰੂ ਵਾਹਿਗੁਰੂ। ਇੱਧਰ ਦੋ ਹੀ ਆ ਬਾਬਾ ਜੀ?
ਹਾਂਜੀ ਹਾਂਜੀ, ਦੋ ਹੀ ਹੈ ਜਿਹੜਾ।
ਵਾਹਿਗੁਰੂ। ਦਰਸ਼ਨ ਸਤਿਗੁਰੂ ਜੀ।
ਨੌ ਲੱਖ ਲੱਗਾ।
ਹੂੰ ਵਾਹਿਗੁਰੂ।
ਹਾਂ।
ਹੋਰ ਓਹੋ, ਆਹ ਦੇਖੋ ਜੀ।
ਇਹੀ ਮੈਂ ਹੋਰ ਨਹੀਂ।
ਸਤਿਨਾਮ ਸ੍ਰੀ ਵਾਹਿਗੁਰੂ। ਹੋਰ ਤਾਂ ਨਹੀਂ ਕੋਈ ਅੰਗ ਤੁਸੀਂ ਦੇਖੇ ਸਾਰੇ ਦਰਸ਼ਨ ਕਰਕੇ? ਹਾਂਜੀ।
ਬਾਕੀ ਨਹੀਂ ਹੈਗਾ ਕੋਈ, ਇਹੀ।
ਨਵਾਂ ਸਰੂਪ ਸੀ ਮਹਾਰਾਜ ਦਾ। ਤੁਸੀਂ ਉਹ
ਸਰੂਪ ਨਵਾਂ।
ਸਰੂਪ ਨਵਾਂ ਸਰੂਪ ਮਹਾਰਾਜ ਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੀਮੇ ਪੋਤਾ ਹੈ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਚੀਮੇ ਪੋਤੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ ਜਿਹੜੇ ਬੇਅਦਬੀ ਕਰ ਦਿੱਤੀ ਗਈ। ਦੋ ਅੰਗ ਪੰਜ ਸੌ ਉਣਹੱਤਰ ਤੋਂ ਲਾ ਕੇ ਸੱਤਰ ਤੱਕ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤੇ ਗਏ ਗੁਰੂ ਸਾਹਿਬ ਜੀ ਦੇ ਅੰਗ।
ਕਿਹੜੇ ਪਿੰਡ ਦੇ ਵਿੱਚ ਆ ਬੇਅਦਬੀ ਹੋਈ ਹੈ ਜੀ?
ਇਹ ਭਾਈ ਸਾਹਿਬ ਜਿਹੜੀ ਬੇਅਦਬੀ ਹੋਈ ਨਾ, ਇਹ ਹੋਈ ਹੈ ਪਿੰਡ ਚੀਮੇ ਪੋਤੇ, ਪਿੰਡ ਚੀਮਾ ਪੋਤਾ।
ਅੱਛਾ ਜੀ, ਇਹ ਮੁਕੇਰੀਆਂ ਤੋਂ ਕਿੱਥੇ ਕਿੱਧਰ ਨੂੰ ਪੈਂਦਾ?
ਇਹ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ ਪੈਂਦਾ। ਮੁਕੇਰੀਆਂ ਤੋਂ ਪੰਜ ਕਿਲੋਮੀਟਰ ਦੂਰ ਹੈ ਨਾ ਇਹ ਪਿੰਡ ਆ।
ਅੱਛਾ ਜੀ।
ਹਾਂਜੀ।
ਅੱਛਾ।
ਭਾਜੀ, ਇਹ ਮੈਂ ਤੁਹਾਨੂੰ ਦੱਸਦਾ ਜਿਹੜੇ ਨਾ ਇਹ ਗੁਰੂ, ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਕੀ ਗੱਲ ਆ।
ਓਕੇ।
ਅੱਜ ਨਾ ਮੈਨੂੰ ਪਤਾ ਲੱਗਾ ਵੀ ਇਹ ਬੰਦਾ ਫੜਿਆ ਗਿਆ, ਪਰ ਸਵੇਰੇ ਪੁਲਿਸ ਨੇ ਦੱਸਣਾ।
ਹਾਂ ਹਾਂ।
ਇਹਦੇ ਵਿੱਚ ਭਾਜੀ, ਇਹਦੇ ਵਿੱਚ ਗੱਲ ਹੈਗੀ ਆ ਕਿ ਦੋ ਸਰੂਪ ਸੀ ਮਹਾਰਾਜ ਦੇ।
ਹਾਂ ਹਾਂ।
ਇੱਕ ਸਰੂਪ ਦੀ ਜਿਹੜੀ ਬੇਅਦਬੀ ਹੋਈ, ਜਿਹੜੀ ਬਲੇਟ ਨਾਲ ਕੱਟਿਆ ਗਿਆ, ਉਹ ਸਰੂਪ ਪ੍ਰਕਾਸ਼ ਸੀਗਾ, ਤੇ ਜਿਹੜਾ ਦੂਸਰਾ ਸਰੂਪ ਸੀ ਨਾ।
ਹਾਂ ਹਾਂ। ਇਹ ਤੁਹਾਡੀ ਆਵਾਜ਼ ਕੱਟੀ ਗਈ, ਆਵਾਜ਼ ਕੱਟੀ ਗਈ, ਦੁਬਾਰਾ ਬੋਲਿਓ, ਦੁਬਾਰਾ ਆਵਾਜ਼ ਕੱਟੀ ਗਈ ਸੀ, ਦੁਬਾਰਾ ਬੋਲਿਓ, ਕੀ ਕਹਿੰਦੇ?
ਭਾਜੀ ਦੋ ਦੋ ਸਰੂਪ ਸੀ ਗੁਰਦੁਆਰਾ ਸਾਹਿਬ, ਉਹਦੇ ਮੰਦਿਰ ਹੀ ਕਿਹਾ ਜਾਂਦਾ, ਰਵਿਦਾਸ ਮਹਾਰਾਜ ਦਾ ਮੰਦਿਰ। ਉਹਦੇ ਵਿੱਚ ਨਾ ਦੋ ਸਰੂਪ ਸੀਗੇ।
ਅੱਛਾ।
ਇੱਕ ਸਰੂਪ ਦਾ ਪ੍ਰਕਾਸ਼ਮਾਨ ਕੀਤਾ ਜੀ, ਉਹਦੀ ਬੇਅਦਬੀ ਸੀ ਜਿਹੜੀ ਬਲੇਟੇ ਨਾਲ ਵੱਢੇ ਗਏ ਉਹ ਮਹਾਰਾਜ ਦੇ ਅੰਗ।
ਹਾਂ ਹਾਂ।
ਤੇ
ਵੱਢੇ ਗਏ ਜਾਂ ਵੱਡੇ ਵੱਢ ਦਿੱਤੇ?
ਵੱਢ ਦਿੱਤੇ ਗਏ ਆ ਇਹਨਾਂ ਤੇ।
ਹਾਂ, ਏਦਾਂ ਕਹੋ।
ਹਾਂਜੀ, ਤੇ ਜਿਹੜੇ ਦੂਸਰੇ ਸਰੂਪ ਸੀ ਨਾ ਭਾਈ ਸਾਹਿਬ, ਉਹ ਜਦੋਂ ਮੈਂ ਕਿਹਾ ਵੀ ਯਾਰ ਇਹਦੀ ਮਹਾਰਾਜ ਦੀ ਬੇਅਦਬੀ ਹੋਈ ਆ ਤਾਂ ਗੁਰੂ ਸਾਹਿਬ ਦੇ ਨਾਲ ਸਰੂਪ ਦਾ ਸੁੱਖ ਆਸਣ ਕਰਕੇ ਨਾ ਦੂਸਰਾ ਸਰੂਪ ਨਾ ਪ੍ਰਕਾਸ਼ਵਾਨ ਕਰੀਏ।
ਹਾਂ, ਹਾਂਜੀ, ਹਾਂ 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 ਹਾਂ
ਤਾਂ ਜਦੋਂ ਮੈਂ ਉਹ ਦੇਖੇ, ਦਰਸ਼ਨ ਕੀਤੇ ਭਾਜੀ, ਉਹਦੇ ਵੀ ਨਾ ਥੱਲੇ ਇੱਕ ਡੇਢ ਡੇਢ ਇੰਚੀ ਅੰਗ ਜਿਹੜੇ ਪਾੜੇ ਪਏ ਸੀਗੇ ਤੇ ਵਿੱਚੋਂ ਟੇਪਾਂ ਵੀ ਲੱਗੀਆਂ ਸੀ ਪਾ ਹਾਂਜੀ,
ਹੂੰ ਅੱਛਾ, ਉਹ ਉਹ ਹਾਂ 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 ਬੋਲੋ ਬੋਲੋ, ਹਾਂਜੀ ਹਾਂਜੀ, ਕਰੋ ਗੱਲ।
ਉਹ ਟੇਪਾਂ, ਉਹ ਨਾ ਟੇਪਾਂ ਵੀ ਲੱਗੀਆਂ ਸੀ ਵਿੱਚ।
ਹਾਂਜੀ।
ਤੇ ਮੈਂ ਉਹਨੂੰ ਗ੍ਰੰਥੀ ਮੈਂ ਕਿਹਾ ਯਾਰ ਆ ਵੀ ਹੋਇਆ, ਕਹਿੰਦਾ ਹਾਂਜੀ ਬਾਬਾ ਜੀ ਇਹਦਾ ਮੈਨੂੰ ਨਹੀਂ ਪਤਾ।
ਹੂੰ ਹੂੰ
ਤੇ ਉਹ ਫਿਰ ਅੱਜ ਨਾ ਆਪਾਂ ਚੰਗੀ ਸਖਤੀ ਨਾਲ ਪੁਲਿਸ ਨੂੰ ਪੇਸ਼ ਆਏ ਵੀ ਦੋ ਦਿਨ ਦਾ ਟਾਈਮ ਦਿੰਦੇ, ਦੋ ਦਿਨਾਂ ਚ ਨਾ ਨਾ ਲੱਭਿਆ ਤਾਂ ਫਿਰ ਆਪਾਂ ਘਿਰਾਓ ਕਰਾਂਗੇ ਇੱਥੇ ਜਥੇਬੰਦੀਆਂ ਆ ਕੇ।
ਹੂੰ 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 ਹੂੰ
ਤੇ ਉਹਨਾਂ ਨੂੰ ਬੜਾ ਪ੍ਰੈਸ਼ਰ ਪਿਆ ਸੀਗਾ ਤੇ ਉਹ ਬੰਦਾ ਨੂੰ ਉਹੀ ਉਹਦੀ ਗ੍ਰੰਥੀ ਨੂੰ ਉਹ ਲੈ ਆਏ ਪੁਲਿਸ ਵਾਲੇ।
ਹੂੰ ਹੂੰ
ਤੇ ਭਾਜੀ ਉਹ ਜਿਹੜੇ ਜੇ ਉਹ ਬੰਦੇ ਨੂੰ ਨਾ ਪਤਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਕਿੱਦਾਂ ਹਨਾ, ਉਹ ਜਿਹੜੇ ਦੂਸਰੇ ਸਰੂਪ ਦੇ ਅੰਗ ਕੋ ਪਾਟੇ ਹੋਣੇ ਆ ਵੀ ਉਹਨੂੰ ਨਹੀਂ ਪਤਾ ਸੀਗਾ, ਉਹ ਗਿਆ ਮੰਨ ਉੱਥੇ।
ਹੂੰ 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 ਹੂੰ
ਹੁਣ ਭਾਈ ਸਾਹਿਬ ਇਹਨਾਂ ਨੇ ਮਤਲਬ ਦੂਸਰੀ ਵੀ ਜਿਹੜੀ ਬੇਅਦਬੀ ਉੱਤੇ ਪਾ ਦੇਣੀ ਆ।
ਹੂੰ
ਸਮਝੇ ਗੱਲ ਕਿ ਨਹੀਂ ਭਾਈ ਤੁਸੀਂ?
ਮਤਲਬ ਮਤਲਬ ਤਾਂ ਕਹਿਣ ਦਾ ਮਤਲਬ ਵੀ ਉਹ ਕਿ ਜਿਹੜੀ ਬੇਅਦਬੀ ਬਲੇਡ ਨਾਲ ਜਿਹੜੇ ਅੰਗ ਪਾੜੇ ਆ ਉਹ ਕਿਸੇ ਹੋਰ ਨੇ ਪਾੜੇ ਆ, ਪਰ ਇਹਨਾਂ ਨੇ ਇਦਾਂ ਕਰਨਾ ਕਿ ਗ੍ਰੰਥੀ ਤੇ ਪਾ ਦੇਣੀ, ਇਦਾਂ ਕਹਿੰਦੇ ਆ ਤੁਸੀਂ?
ਹਾਂ ਬਸ ਬਸ ਬਸ, ਉਹ ਤਾਂ ਮੰਨ ਗਿਆ ਦੂਸਰੇ ਦੀ ਵੀ ਮੇਰੇ ਕੋ ਪਾਟੇ ਭਾਈ ਸਾਹਿਬ। ਉਹ ਪੁਲਿਸ ਨੂੰ ਕਹਿੰਦਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਪਾਟੇ ਆ।
ਉਹ ਯਾਨੀ ਅਚਨਚੇਤ ਪਾਟੇ। ਇੱਕ ਮਿੰਟ, ਇੱਕ ਇੱਕ ਮਿੰਟ ਖਲੋ ਜਾਓ। ਉਹ ਅਚਨਚੇਤ ਪਾਟੇ ਜਾਂ ਕੋਈ ਉੱਦਾਂ ਉਹਨੇ ਆਪਣੇ ਕੋਈ ਮਨਸਾ ਦੇ ਤਹਿਤ ਜਿਹੜੇ ਪਾੜੇ ਆ?
ਨਹੀਂ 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 ਨਹੀਂ, ਉਹ ਦਰਅਸਲ ਭਾਜੀ ਉਹ ਮੋਨਾ ਬੰਦਾ, ਉਹਨੂੰ ਸੇਵਾ ਕਰਨ ਦਾ ਨਹੀਂ ਪਤਾ।
ਹੂੰ
ਉਹ ਉਹ ਮਤਲਬ
ਬਾਬਾ ਜੀ ਇੱਕ ਮਿੰਟ ਮੇਰੀ ਬੇਨਤੀ ਸੁਣਿਓ। ਹਾਂਜੀ ਹਾਂਜੀ, ਮੇਰੀ ਬੇਨਤੀ ਆ ਕਿ ਪਹਿਲੀ ਗੱਲ ਤੇ ਇਹ ਹੈ ਨਾ, ਇੱਕ ਤੇ ਨਾ ਮੈਂ ਇੱਧਰ ਵੀ ਇਹੀ ਕਰਨ ਦੇ ਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਤੁਹਾਨੂੰ ਸਵੇਰੇ ਕਾਲ ਕਰਾਂਗੇ, ਮੈਂ ਹੋਰ ਵੀ ਸਿੰਘ ਨਾਲ ਲੈ ਕੇ ਅਸੀਂ ਦੇਖੋ ਇੱਕ ਬੜਾ ਵੱਡੇ ਪੱਧਰ ਦੇ ਉੱਤੇ ਦੇਖੋ ਇਹ ਬਹੁਤ ਲੰਮੇ ਸਮੇਂ ਦਾ ਮੈਂ ਅਸੀਂ ਇੱਥੇ ਬੇਅਦਬੀਆਂ ਨੂੰ ਲੈ ਕੇ ਪੂਰੇ ਕੈਲੀਫੋਰਨੀਆ ਦੇ ਵਿੱਚ, ਈਵਨ ਬਾਹਰ ਜਿਹੜੇ ਸਟੇਟਾਂ ਉਹਨਾਂ ਦੇ ਵਿੱਚ ਗੁਰਦੁਆਰਿਆਂ ਦੇ ਜਾ ਜਾ ਕੇ ਹੀ ਜਿਹੜੇ ਪੰਥਕ ਇਕੱਠ ਕਰਦੇ ਰਹੇ ਵੀ ਆਪਣੇ ਆਪਣੇ ਗੁਰੂ ਘਰ ਸਾਂਭੋ, ਆਪਣੇ ਗੁਰਦੁਆਰਿਆਂ ਦੇ ਵਿੱਚ ਪਹਿਰੇ ਲਗਵਾਓ ਜੇ ਤੁਸੀਂ ਇੱਦਾਂ।
ਹਾਂਜੀ ਠੀਕ ਆ, ਹੂੰ ਹੂੰ ਸਹੀ ਸਹੀ
ਮੈਂ ਸਾਰਿਆਂ ਕੀਤੇ ਆਪਣੀ ਪਾਲਕੀਆਂ ਵੀ ਲਈਆਂ, ਉਹਦੇ ਵਿੱਚ ਆਪਾਂ ਸਾਰਿਆਂ ਨੇ ਇਕੱਤਰਤਾ ਵੀ ਕਰਦੇ ਰਹੇ, ਪਰ ਉਹ ਫੇਰ ਵੀ ਚਲੋ ਥੋੜ੍ਹੀ ਬਹੁਤੀ ਠੱਲ ਪਈ, ਪਰ ਫੇਰ ਵੀ ਉਹ ਜਿਹੜੀ ਗੱਲ ਹੋਈ ਨਹੀਂ। ਪਹਿਲੀ ਗੱਲ ਤਾਂ ਇਹ ਹੈ ਕਿ ਸਰੂਪ ਜਿਹੜੇ ਲੜੀਵਾਰ ਹੋਣੇ ਚਾਹੀਦੇ।
ਸਹੀ ਹੈ,
ਦੂਜੀ ਗੱਲ ਇਹ ਹੈ ਕਿ ਗੁਰੂ ਸਾਹਿਬ ਦੇ ਜਿੱਥੇ ਵੀ ਮਹਾਰਾਜ ਦਾ ਸਤਿਗੁਰ ਦਾ ਜਿਹੜਾ ਜਿਹੜਾ ਪ੍ਰਕਾਸ਼ ਆ, ਪਹਿਲੀ ਗੱਲ ਜੇ ਉਹ ਪਹਿਰੇਦਾਰੀ ਨਹੀਂ ਕਰਦੇ ਤਾਂ ਉੱਥੇ ਗੁਰੂ ਸਾਹਿਬ ਜਿਹੜੇ ਹੋਣੇ ਨਹੀਂ ਚਾਹੀਦੇ। ਤੇ ਜੇ ਮੰਦਿਰ ਦੇ ਵਿੱਚ ਆ ਜਿਹੜਾ ਬੰਦਾ ਮੋਨਾ ਸੇਵਾ ਕਰਦਾ ਆ, ਦੇਖੋ ਬਾਬਾ ਜੀ ਭਾਈ ਸਾਹਿਬ ਦੇਖੋ ਲੜੀਵਾਰ ਸਰੂਪ ਹੋਣ ਦਾ ਮਕਸਦ ਪਤਾ ਕੀ ਆ?
ਬਿਲਕੁਲ ਬਿਲਕੁਲ,
ਉਹਦਾ ਕਾਰਨ ਹੈ ਜਿਹੜਾ ਬੰਦਾ ਹੁਣ ਲੜੀਵਾਰ ਸਰੂਪ ਹੋਊਗਾ ਉਹ ਬੰਦਾ ਸੰਥਿਆ ਵੀ ਲਊਗਾ, ਉਹ ਬੰਦਾ ਬਹਿਣਾ ਵੀ ਸਿੱਖੂਗਾ, ਉਹ ਬੰਦਾ ਪ੍ਰਕਾਸ਼ ਸਤਿਕਾਰ ਕਰਨਾ ਵੀ ਸਿੱਖੂਗਾ ਤੇ ਉਹਨੂੰ ਪਤਾ ਲੱਗੂਗਾ ਕਿ ਕੀ ਆ ਚੀਜ਼ ਇਹ।
ਹਾਂਜੀ ਹਾਂਜੀ ਲਊਗਾ ਬਸ,
ਠੀਕ ਹੈ, ਇਹ ਸਾਡੀ ਮੈਨੂੰ ਇਹ ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਇਹ ਪਦ ਛੇਦ ਸਰੂਪ ਸ਼ੁਰੂ ਕਿੱਦਾਂ ਹੋ ਗਏ।
ਬਿਲਕੁਲ ਬਿਲਕੁਲ ਸਹੀ ਹੈ, ਹਾਂਜੀ
ਮੈਨੂੰ ਤਾਂ ਇਹ ਨਹੀਂ ਸਮਝ ਲੱਗੀ, ਅੱਜ ਤੱਕ ਨਹੀਂ ਲੱਗੀ ਸਮਝ, ਤੇ ਨਾ ਕਿੰਨੇ ਕੀਤੇ ਕਿੰਨੇ ਆ ਤੇ ਹਨਾ।
ਭਾਜੀ ਗੱਲ
ਹਾਂਜੀ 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 ਕਰੋ ਗੱਲ।
ਗੱਲ ਤੁਹਾਡੀ ਬਿਲਕੁਲ ਸਹੀ ਹੈ, ਸਹੀ ਹੈ ਭਾਜੀ। ਨਹੀਂ ਏਦਾਂ ਹੋਣੇ ਨਹੀਂ ਚਾਹੀਦੇ ਜੀ, ਸਹੀ ਗੱਲ ਆ ਭਾਜੀ।
ਹਾਂਜੀ
ਇਹ ਤੈਨੂੰ ਮੈਂ ਗੱਲ ਦੱਸਦਾ, ਜਿਹੜੇ ਸਰੂਪ ਦੀ ਜਿਹੜਾ ਅਚਨਚੇਤੀ ਹੋਏ ਉਹ ਬੰਦੇ ਕੋ, ਕਿਉਂਕਿ ਉਹ ਬੰਦੇ ਨੂੰ ਆਪਾਂ ਬੜੀ ਦੇਰ ਬੈਠੇ ਰਹੇ ਵੀ ਹੁਣ ਪੁਲਿਸ ਨੇ ਉਹਦੇ ਤੇ ਪਾ ਦੇਣਾ ਦੂਸਰਾ ਵੀ ਸਰੂਪ ਦਾ, ਵੀ ਅਸਲੀ ਜਿਹੜਾ ਦੋਸ਼ੀ ਨਹੀਂ ਫੜਨਾ।
ਹਾਂਜੀ ਹਾਂ ਹਾਂ
ਕਿਉਂਕਿ ਮੇਰੇ ਨਾ ਘੱਟੋ ਘੱਟ ਸਾਢੇ ਕੁ ਚਾਰ ਸੌ ਬੇਅਦਬੀਆਂ ਪੰਜਾਬ 'ਚ ਹੋਈਆਂ ਭਾਈ ਸਾਹਿਬ ਜੀ, ਤੇ ਮਹਾਰਾਜ ਚਲੋ ਆਪਾਂ ਸੇਵਾ ਲੱਗੀ, ਆਪਾਂ ਹਰੇਕ ਬੇਅਦਬੀ ਤੇ ਗਏ ਭਾਜੀ, ਹਰੇਕ ਬੇਅਦਬੀ ਤੇ, ਭਾਵੇਂ ਉਹ ਯੂਪੀ 'ਚ ਹੋਵੇ, ਬਿਹਾਰ 'ਚ ਹੋਵੇ, ਹਨਾ, ਹਰੇਕ ਆਪਾਂ ਜਿਹੜੀ ਸਟੇਟ ਵਿੱਚ ਗਏ ਆ।
ਹਾਂਜੀ ਹਾਂਜੀ ਪਤਾ ਮੈਨੂੰ ਹੁਣ ਗੱਲ। ਹੂੰ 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 ਹਾਂਜੀ ਹਾਂਜੀ
ਮੈਨੂੰ ਇਹਨਾਂ ਦੇ ਬਾਰੇ ਸਾਰਾ ਚਲੋ ਨੌਲੇਜ ਆ ਮਹਾਰਾਜ ਦੀ ਕਿਰਪਾ ਨਾਲ। ਤੇ ਇੱਥੇ ਵੀ ਨਾ ਇਹੀ ਮਸਲਾ, ਜਿਹੜਾ ਅਸਲੀ ਬੰਦਾ ਨਹੀਂ ਫੜੇ ਜਾਣਾ ਵੀ ਜਿਹਨੇ ਅੰਗ ਪਾੜੇ ਮਹਾਰਾਜ ਦੇ।
ਹੂੰ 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 ਮੈਂ ਇਹਨਾਂ ਨੂੰ ਨਾ ਪੁਲਿਸ ਵਾਲਿਆਂ ਨੂੰ ਕਹੋ, ਅਸੀਂ ਇੱਧਰੋਂ ਵੀ ਆਪਾਂ ਕਰਦੇ ਹਾਂ ਪ੍ਰੈਸ਼ਰ ਪਾਉਂਦੇ ਹਾਂ, ਆਪਾਂ ਜਥੇਬੰਦੀਆਂ ਹੋਰ ਵੀ ਇੱਧਰੋਂ ਇਕੱਠੀਆਂ ਹੋ ਕੇ ਸਾਰੀਆਂ ਆਪਾਂ ਕਰਦੇ ਹਾਂ ਵੀ ਜਿਹੜੇ ਬੰਦਿਆਂ ਨੇ ਪਹਿਲਾਂ ਪਹਿਲੀ ਵਾਰ ਹੁਸ਼ਿਆਰਪੁਰ ਜਿੱਦਾਂ ਹੋਈ ਬੇਅਦਬੀ, ਇੱਧਰ ਹੁੰਦੀ ਨਹੀਂ ਹੈ ਇੱਧਰ। ਅਸੀਂ ਤੇ ਮੈਂ ਮੇਰਾ ਲਾਗੇ ਹੀ ਪਿੰਡ ਆ, ਮੁਕੇਰੀਆਂ ਦੇ ਨਾਲ ਹੀ ਪਿੰਡ ਦਸੂਹੇ ਦੇ, ਨਾਰਾਇਣਗੜ੍ਹ ਪਿੰਡ ਆ ਮੇਰਾ।
ਨਹੀਂ ਭਾਜੀ ਨਹੀਂ। ਅੱਛਾ ਅੱਛਾ, ਤੁਹਾਡਾ ਨਾਰਾਇਣਗੜ੍ਹ ਆ?
ਮੈਂ ਅਸੀਂ ਹਾਂ ਨਾਰਾਇਣਗੜ੍ਹ, ਮੈਂ ਨਾਰਾਇਣਗੜ੍ਹ ਪਿੰਡ ਮੇਰਾ। ਮੈਂ ਇੱਥੇ ਪੂਰੇ ਅਮਰੀਕਾ ਦੇ ਵਿੱਚ ਪੰਦਰਾਂ ਸਾਲਾਂ।
ਮੈਂ ਮੈਂ ਮੁਕੇਰੀਆਂ ਤੋਂ ਭਾਜੀ।
ਉਹ ਅੱਛਾ, ਮੇਰੇ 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 ਸਿਸਟਰ ਮੁਕੇਰੀਆਂ ਵਿਆਹੇ ਆ, ਮੇਰੇ ਸਿਸਟਰ ਵਿਆਹੇ ਹੋਏ ਮੁਕੇਰੀਆਂ।
ਯਾਰ ਨਾਰਾਇਣਗੜ੍ਹ ਤਾਂ ਨਾਰਾਇਣਗੜ੍ਹ ਕੀਰਤਨ ਦਰਬਾਰ ਵੀ ਹੁੰਦਾ ਸੰਤਾਂ ਦਾ ਨਾ, ਰਮਦਾਸਪੁਰ ਸੰਤਾਂ ਦਾ।
ਹਾਂਜੀ ਹਾਂ। ਆ ਕਰਾ ਪਤਾ ਨਹੀਂ ਕਿਹਨੇ ਕਰਾਇਆ ਹੋਊਗਾ ਬਾਹਰ ਪਹਿਲਾਂ, ਪਤਾ ਨਹੀਂ, I don't know, ਮੈਨੂੰ ਯਾਦ ਨਹੀਂ। ਮੈਨੂੰ ਤਾਂ ਪੰਦਰਾਂ ਸਾਲ ਹੋ ਗਏ ਇੱਧਰ ਹੈ ਨਾ ਅਮਰੀਕਾ, ਆਪਾਂ ਲੰਮਾ ਬਹੁਤ ਲੰਮਾ ਸਮਾਂ ਹੋ ਗਿਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ।
ਤੇ ਹਾਂਜੀ ਮੈਨੂੰ ਬਹੁਤ ਮੈਨੂੰ ਮੈਨੂੰ ਯਾਦ ਵੀ ਭੁੱਲ ਗਿਆ।
ਅੱਛਾ ਅੱਛਾ,
ਮੈਂ ਆਉਣਾ ਹੁਣ ਅਗਲੇ ਇੱਕ ਦੋ ਮਹੀਨੇ ਤੱਕ ਆਊਂਗਾ, ਫਿਰ ਆਪਾਂ ਕਰਦੇ ਕੁਛ ਨਾ ਕੁਛ। ਆਪਾਂ ਕੀਤੀ ਪਾਲਕੀ ਸ਼ੁਰੂ ਕੀਤੀ ਇੱਥੇ ਪੂਰੇ ਅਮਰੀਕਾ ਦੇ ਵਿੱਚ ਜਿੰਨੇ ਵੀ ਗੁਰੂ ਘਰਾਂ ਦੇ ਵਿੱਚ ਜਾਂ ਹੋਰ ਜਿੱਥੇ ਵੀ ਇੱਦਾਂ ਗੁਰੂ ਸਾਹਿਬ ਦੀ ਸਤਿਕਾਰ ਪ੍ਰਤੀ ਕੋਈ ਘਟਾਅ ਹੁੰਦਾ ਜਾਂ ਕਿਸੇ ਨੇ ਘਰ ਦੇ ਵਿੱਚ ਮਹਾਰਾਜ ਰੱਖੇ ਆ ਤੇ ਚੰਦੋਆ ਸਾਹਿਬ ਨਹੀਂ ਲਾਇਆ, ਕਿਸੇ ਨੇ ਪੀੜੇ 'ਚ ਉੱਤੇ ਬਾਰੀ 'ਚ ਰੱਖਦੇ ਆ, ਉੱਥੇ ਇੱਥੇ ਸਾਰੇ ਅਸੀਂ ਕਰੀਦਾ ਨਾ ਕਾਰਜ ਸਾਰਾ ਸਤਿਕਾਰ ਕਮੇਟੀ ਇੱਥੇ ਅਮਰੀਕਾ ਦੇ ਵਿੱਚ ਸਾਡਾ ਹੀ ਇੱਥੇ ਸਾਡਾ ਹੀ ਕਾਰਜ ਗੁਰੂ ਸਾਹਿਬ ਆਪ ਹੀ ਸੇਵਾ ਮਹਾਰਾਜ ਕਰਾਉਂਦੇ ਆ ਹਨਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਵਧੀਆ ਵਧੀਆ।
ਸੋ ਐਨੀਵੇ ਮੇਰੀ ਹੁਣ ਬੇਨਤੀ ਇੱਕ ਇਹ ਆ ਕਿ ਪਹਿਲੀ ਗੱਲ ਇਹ ਆ ਕਿ ਇੱਕ ਤੇ ਉਹ ਜੇ ਤੁਹਾਨੂੰ ਇੱਦਾਂ ਲੱਗਾ ਤੇ ਉਹ ਗ੍ਰੰਥੀ ਸਿੰਘ ਦੇ ਬਿਆਨ ਲੈਣੇ ਆ ਕਿ ਤੂੰ ਉਹ ਦੂਜਾ ਤੂੰ ਕੀਤੀ ਹੈ ਗੱਲ ਜਾਂ ਕਿੰਨੇ ਕਿਸੇ ਹੋਰ ਨੇ ਕੀਤੀ ਹੈ, ਉਹ ਉਹਦੇ ਬਿਆਨ ਰਿਕਾਰਡਿੰਗ ਕਰਨੀ ਆ। ਤੇ ਜੇ ਜੇ ਪੁਲਿਸ ਵੱਲੋਂ ਕੋਈ ਜਿਹੜੀ ਇੱਦਾਂ ਦੀ ਕੋਈ ਹੁੰਦੀ ਹੈ ਵੀ ਉਹ ਕਾਰਵਾਈ ਨਹੀਂ ਕਰਦੇ ਤੇ ਫਿਰ ਪੁਲਿਸ ਦੇ ਉੱਤੇ ਉੱਥੇ ਤੁਸੀਂ ਤੁਸੀਂ ਜਿੰਨੇ ਹੋ ਸਕੇ ਤੁਸੀਂ ਲੈ ਕੇ, ਮੈਂ ਹੋਰ ਵੀ ਜਥੇਬੰਦੀਆਂ ਨੂੰ ਜਿੰਨੇ ਵੀ ਵੱਧ ਤੋਂ ਵੱਧ ਆਪਾਂ ਭੇਜਾਂਗੇ।
ਠੀਕ ਆ,
ਅਸੀਂ ਇੱਥੇ ਇੱਥੇ ਸਾਊਥ ਕੈਰੋਲੀਨਾ ਦੇ ਵਿੱਚ ਸਾਡੇ ਇੱਥੇ ਹੁਣ ਹਾਲੇ ਵੀ ਚੱਲੀ ਜਾਂਦਾ ਹੈ ਪ੍ਰੋਗਰਾਮ ਇੱਦਾਂ ਹੀ, ਮਤਲਬ ਕਿ ਉਹਨਾਂ ਨੇ ਸੰਤਾਂ ਨੂੰ ਗਾਲਾਂ ਕੱਢੀਆਂ ਸੀ, ਸੰਤ ਬਾਬਾ ਜਰਨੈਲ ਸਿੰਘ ਬਾਬਾ ਦੀਪ ਸਿੰਘ ਦੀਆਂ ਤਸਵੀਰਾਂ ਲਾਈਆਂ ਹੋਈਆਂ, ਮੇਰੇ ਤੋਂ ਦੋ ਹਜ਼ਾਰ ਮਾਈਲ 'ਤੇ ਆ।
ਸਹੀ।
ਪਰ ਅਸੀਂ ਉੱਥੇ ਵੀ ਜਾਂਦੇ ਰਹੇ, ਤਿੰਨ ਮਹੀਨੇ ਜਾਂਦੇ ਰਹੇ। ਅਸੀਂ ਇੱਥੋਂ ਪੈਂਹਠ ਗੁਰਦੁਆਰਿਆਂ ਦਾ ਲਿਖਾ ਕੇ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਸ਼ਾਇਦ ਵੀਡੀਓ ਤੁਹਾਨੂੰ ਦੇਖੀਆਂ ਹੋਣੀਆਂ ਤੁਸੀਂ, ਉਹ ਆਪਾਂ ਭੇਜੇ ਸੀ ਇੱਥੋਂ ਤਰਸੇਮ ਸਿੰਘ ਲਹਿਰੀ ਵਾਲੇ ਇੱਥੋਂ ਕਹਿ ਲਓ।
ਹੂੰ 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 ਸਹੀ ਸਹੀ ਸਹੀ।
ਹਾਂਜੀ, ਸੋ ਐਨੀਵੇ ਹੁਣ ਮੇਰੀ ਜਿਹੜੀ ਮੁੱਕ ਦੀ ਗੱਲ ਇਹੋ ਹੀ ਹੈ ਕਿ ਆਪਾਂ ਹੁਣ ਜਿਹੜੀ ਗੱਲ ਕਰਨੀ ਆ, ਹੁਣ ਤੁਸੀਂ ਕੱਲ੍ਹ ਮਰਿਆਦਾ ਵੀ ਗਿਆ ਸੀ ਉੱਥੇ, ਤੁਸੀਂ ਗਏ ਸੀ ਨਾਲ ਉਹਦੇ ਲਾਗੇ ਸੀਗੇ, ਨਾਲ ਹੀ ਸੀ ਤੁਹਾਡੇ?
ਠੀਕ ਆ। ਕਿਹੜੀ ਥਾਂ?
ਇੱਥੇ ਮੁਕੇਰੀਆਂ ਗਿਆ ਸੀ ਮਰਿਆਦਾ ਵੀ।
ਨਹੀਂ, ਮੇਰੇ ਨਾਲ ਨਹੀਂ ਗਿਆ ਕੋਈ।
ਉਹ ਮਰਿਆਦਾ ਨਹੀਂ ਆਪਣਾ ਹੁੰਦਾ ਸੀ, ਆਪਣੇ ਟਕਸਾਲ ਦਾ ਸਿੰਘ ਹੀ ਆ।
ਅੱਜ ਗਿਆ ਸੀ ਭਾਜੀ, ਅੱਜ। ਅੱਜ ਸੀ।
ਅੱਜ ਅੱਜ ਗਿਆ ਸੀ, ਅੱਜ ਹੀ ਅੱਜ ਹੀ ਹੋਣਾ ਮੈਨੂੰ ਅੱਜ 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 ਆਈ ਸੀ ਮੈਨੂੰ ਹਰਜੀਤ ਸਿੰਘ ਦੀ ਕਾਲ, ਪੰਜਾਂ ਪਿਆਰਿਆਂ ਦਾ ਸਿੰਘ ਲੱਗਦਾ ਭਾਈ ਹਰਜੀਤ ਸਿੰਘ ਤਲਵੰਡੀ ਸਾਹਿਬ, ਉਹ ਇਕੱਠੇ ਪੜ੍ਹਦੇ ਰਹੇ ਅਸੀਂ, ਤੇ ਉਹ ਉਹਨੇ ਦੱਸਿਆ ਸੀ ਮੈਨੂੰ ਅੱਜ, ਤੇ ਮੈਨੂੰ ਤਾਂ ਪਤਾ ਤੇ ਮੈਨੂੰ ਕੱਲ੍ਹ ਪਰਸੋਂ ਦਾ ਹੀ ਲੱਗਣ ਡਿਆ ਹੈਗਾ, ਤੇ ਪਰ ਮੈਂ ਉਹ ਕਾਲ, ਮੇਰੇ ਕੋਲ ਤੁਹਾਡਾ ਨੰਬਰ ਹੈਗਾ, ਹਾਂ ਨੰਬਰ ਮੇਰੇ ਕੋਲ ਮੈਂ ਸੇਵ ਨਹੀਂ ਕੀਤਾ, ਤੁਹਾਡੇ ਕੋਲ ਨੰਬਰ ਹੈਗਾ ਹੀ, ਮੈਂ ਤੁਹਾਨੂੰ ਮੇਰੇ ਕੋਲ ਸੇਵ ਅੱਜ ਮੈਂ ਕੀਤਾ, ਹੁਣ ਕੀਤਾ ਮੈਂ।
ਅੱਛਾ, ਚਲੋ ਵਧੀਆ ਕੀਤਾ ਭਾਜੀ।
ਸੋ ਐਨੀ ਵੇ ਹੁਣ ਨਾ ਪਤਾ ਕੀ, ਹਾਂਜੀ ਹਾਂਜੀ, ਤੇ ਆਪਾਂ ਨਾ ਹਾਂਜੀ ਹੁਣ ਆਪਾਂ ਇਹੋ ਹੀ ਬੇਨਤੀ ਆ ਕਿ ਜੇ ਹੁਣ ਹੁਣ ਦੱਸਿਓ ਵੀ ਕੱਲ੍ਹ ਤੱਕ ਕੀ ਅਪਡੇਟ ਹੈ।
ਦੱਸੋ।
ਇੱਕ ਤਾਂ ਮੈਨੂੰ ਵੀਡੀਓ ਭੇਜਿਓ ਜਿਹੜੀਆਂ ਵੀ ਬੇਅਦਬੀ ਜਿਹੜੀ ਹੋਈ ਹੈ, ਤੁਹਾਡੇ ਕੋਲ ਹੈਗੀ ਆ ਵੀਡੀਓ?
ਬਿਲਕੁਲ ਭਾਜੀ ਹੈਗੀ ਆ, ਮੈਂ ਪਾ ਦਿੰਦਾ ਤਾਂ ਕਰ ਦਿੰਦਾ ਸੈਂਡ ਤੁਹਾਨੂੰ।
ਹਾਂ ਹਾਂਜੀ, ਮੈਨੂੰ ਹੁਣੇ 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 ਮੈਨੂੰ ਵੀਡੀਓ ਭੇਜਿਓ। ਤੇ ਦੂਜੀਆਂ ਆਪਾਂ ਨਾ ਕੋਈ ਸਖਤ ਜਿਹੜਾ ਹੈਗਾ ਆ ਉਹ ਇੱਥੋਂ ਆਪਾਂ ਕੋਈ ਇੱਦਾਂ ਦਾ ਜਿਹੜਾ ਪੰਥਕ ਜਿਹੜਾ ਫੈਸਲਾ ਲਈਏ, ਜਿਹਦੇ ਕਰਕੇ ਕਿ ਆਪਾਂ ਭਾਈ ਅਮਰੀਕ ਸਿੰਘ ਉਹਨਾਂ ਨੂੰ ਪਹਿਲਾਂ ਵੀ ਕਹਿੰਦਾ ਰਿਹਾ ਸੀ, ਪਰ ਉਹ I don't know ਵੀ ਆਣਾ ਕਈ ਕਈ ਗੱਲਾਂ ਹੁੰਦੀਆਂ ਵਿੱਚ, ਆਪਾਂ ਚਲੋ ਬਾਅਦ ਵਿੱਚ ਇਹਨਾਂ ਗੱਲਾਂ ਤੇ ਵਿਚਾਰ ਕਰਾਂਗੇ।
ਹੂੰ। ਛੱਡ ਹੀ ਛੱਡ ਹੀ ਦਿੱਤਾ ਭਾਜੀ ਉਹਨਾਂ ਨੇ, ਛੱਡ ਹੀ ਦਿੱਤਾ ਉਹਨਾਂ ਨੇ ਜ਼ਿਆਦਾ ਸੇਵਾ ਇਹ।
ਹਾਂ ਉਹ ਹਾਂ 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 ਕੰਮ ਹੀ ਛੱਡ ਦੋ, ਜਾਣਾ ਹੀ ਛੱਡਤਾ ਹੁਣ, ਪਤਾ ਨਹੀਂ I don't know ਜਾਂ ਬਜ਼ੁਰਗ ਹੋ ਗਏ ਜਾਂ ਕੀ ਜਾਂ ਕਿੱਦਾਂ।
ਹਾਂ, ਪਤਾ ਨਹੀਂ।
ਹੁਣ ਚਲੋ ਐ ਨਹੀਂ ਵੀ ਕੋਈ ਨਹੀਂ, ਜਿੱਦਾਂ ਵੀ ਹੋਇਆ ਮਹਾਰਾਜ ਹਾਂ ਗੁਰੂ ਸਾਹਿਬ ਜਾਣਨ ਮਹਾਰਾਜ, ਕੋਈ ਗੱਲ ਨਹੀਂ।
ਹਾਂ,
ਤੇ ਸੋ ਤੁਸੀਂ ਨਾ ਇੱਕ ਇੱਕ ਤੇ ਹੁਣ ਅਪਡੇਟ ਕੀ ਆ, ਆਪਾਂ ਆਪਾਂ ਹੁਣ ਇਹ ਇਹਦਾ ਕੱਲ੍ਹ ਨੂੰ ਪੁਲਿਸ ਨੇ ਤੁਹਾਨੂੰ ਦੱਸਿਆ ਪੂਰੀ ਗੱਲ ਕਿ ਕੱਲ੍ਹ ਨੂੰ ਪਤਾ ਲੱਗਣੀ ਹਲੇ?
ਨਹੀਂ ਭਾਜੀ, ਦੇਖੋ ਮੈਂ ਨਾ ਘੰਟੇ ਕੁ ਦੀ ਗੱਲ ਆ, ਆਪਾਂ ਸ਼ਾਮੀ ਨਾ ਸਵੇਰ ਤੋਂ ਲੱਗੇ ਸੀ ਸ਼ਾਮ ਤੱਕ ਪੰਜ ਵਜੇ ਤੱਕ ਪੁਲਿਸ ਨੇ ਨਾਲ ਲੱਗੇ ਰਹੇ ਆਪਾਂ।
ਹਾਂ ਹਾਂ
ਪੁਲਿਸ ਨੇ ਸਾਨੂੰ ਕਿਹਾ ਵੀ ਆਪਾਂ ਲੱਭ ਦਾਂਗੇ।
ਹਾਂ ਹਾਂ
ਫਿਰ ਨਾ ਆਪਾਂ ਨੂੰ ਦੋ ਦਿਨ ਦਾ ਸਮਾਂ ਦੇ ਦਿੱਤਾ ਪੁਲਿਸ ਨੂੰ ਵੀ ਕੈਮਰਾ ਉੱਥੇ ਨਹੀਂ ਲੱਗਾ ਸੀ, ਦੋ ਦਿਨ ਦਾ ਤੁਹਾਨੂੰ ਸਮਾਂ ਦੇ ਦਿੰਦੇ, ਜੇ ਨਹੀਂ ਲੱਗਾ ਫਿਰ ਜਿਹੜਾ ਤੁਹਾਡਾ ਇੱਥੇ ਘਿਰਾਓ ਕਰਾ ਕੀਤਾ ਜਾਵੇਗਾ, ਮੋਰਚਾ ਲੱਗੂਗਾ ਇੱਥੇ ਜਿੰਨਾ ਚਿਰ ਤੁਸੀਂ ਬੰਦਾ ਨਹੀਂ ਫੜੋਗੇ।
ਹੂੰ ਅੱਛਾ ਹੂੰ ਹਾਂ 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 ਹਾਂ
ਫਿਰ ਇਹਨਾਂ ਨੇ ਡਰਦੇ ਮਾਰੇ ਨੇ ਭਾਈ ਸਾਹਿਬ ਜਿਹੜਾ ਇਹ ਫੈਸਲਾ ਕਰਨਾ ਹੈ, ਤਾਂ ਮੇਰੇ ਹਿਸਾਬ ਨਾਲ ਇਹਨਾਂ ਨੇ ਸਵੇਰੇ ਹੀ ਉਹ ਬੰਦੇ ਨੂੰ ਜੇਲ੍ਹ 'ਚ ਲੈ ਜਾਣਾ ਭਾਜੀ, ਸਾਨੂੰ ਮਿਲਣ ਨਹੀਂ ਦੇਣਾ ਇਹ ਬੰਦੇ ਨੂੰ, ਇਹ ਬੰਦੇ ਨੂੰ।
ਤੁਸੀਂ ਇਹਨੂੰ ਮਿਲਣਾ ਆ ਤੇ ਕੋਸ਼ਿਸ਼ ਕਰਿਓ, ਮੈਂ ਦੇਖਦਾ ਪੁਲਿਸ ਵਾਲੇ ਬੰਦੇ ਵਿੱਚ ਦੇਖਦਾ ਬੰਦੇ ਸਾਰੇ ਆਪਣੇ ਹੈਗੇ ਬੜੇ, ਪਰ ਉਹ ਡਰਪੋਕ ਇੱਕ ਮੁੰਡੇ ਉਹ।
ਭਾਜੀ ਮੈਂ ਯਾਰ ਭਾਜੀ ਬਹਿਰਾਮਪੁਰ, ਮੇਰੀ ਗੱਲ ਸੁਣੋ, ਬਹਿਰਾਮਪੁਰ ਜਿਹੜਾ ਗੁਰਦਾਸਪੁਰ ਬੇਅਦਬੀ ਹੋਈ ਨਾ, ਮਹਾਰਾਜ ਦੇ ਅੰਗ ਫਾੜ ਗਿਆ, ਉੱਥੇ ਵੀ ਆਪਾਂ ਸਮਾਂ ਦਿੱਤਾ ਸੀ ਪੁਲਿਸ ਨੂੰ, ਬਹੁਤ ਪ੍ਰਸ਼ਾਸਨ ਨੂੰ ਆ ਗਿਆ ਉਹਦੇ ਵਿੱਚ ਪ੍ਰੈਸ਼ਰ 'ਚ।
ਹਾਂਜੀ
ਇਹਨਾਂ ਨੇ ਕੋਈ ਬੰਦੇ ਅਮਲੀ ਬੰਦਾ ਫੜ ਕੇ ਅੱਗੇ ਪੇਸ਼ ਕਰ ਦਿੱਤਾ, ਉਹ ਵੀ ਸਵੇਰੇ ਪੰਜ ਵਜੇ ਇਹਨਾਂ ਨੇ ਜੇਲ੍ਹ 'ਚ ਲੈ ਗਏ ਤੇ ਸਾਨੂੰ ਉਹਨਾਂ ਨੇ ਨਹੀਂ ਮਿਲਾਇਆ।
ਹੂੰ ਹੂੰ ਹੂੰ
ਤੇ ਉਹ ਬੰਦਾ ਹੁਣ ਬਾਅਦ 'ਚੋਂ ਸਾਡੇ ਨਾਲ ਮਿਲਿਆ, ਉਹ ਗੱਲ ਕਰਦਾ ਭਾਜੀ ਮੈਂ ਬੇਅਦਬੀ ਨਹੀਂ ਕੀਤੀ, ਮੈਂ ਉੱਦਾਂ ਗੁਰੂ ਘਰ ਚੋਰੀ ਵੀ ਕਰ ਸਕਦਾ, ਮੈਂ ਰੁਮਾਲੇ ਵੀ ਚੋਰੀ ਕਰ ਲੈਣਾ, ਨਹੀਂ ਮੈਂ ਮੈਂ ਨਸ਼ੇ ਕਰਦਾ ਆ ਮੈਂ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕੀਤੀ, ਇੱਥੇ ਮੈਨੂੰ ਫਸਾਇਆ ਗਿਆ ਇਹਨਾਂ ਨੇ।
ਉਹ ਇਹ ਬੰਦਿਆਂ ਨੂੰ ਏਦਾਂ ਵੀ ਅਗਲੇ ਸ਼ਾਂਤ ਹੋ ਜਾਣੇ ਆ ਵੀ ਬੰਦਾ ਅਸੀਂ ਫੜ ਲਿਆ, ਉਹ ਸਾਡੀ ਕਸਟਡੀ ਦੇ ਵਿੱਚ ਆ, ਗੱਲ ਨਵੀਂ ਪੁਰਾਣੀ ਹੋ ਜਾਣੀ ਆ।
ਬਸ
ਮਤਲਬ ਵੀ ਇਸ ਤਰੀਕਾ ਤਰੀਕਾ ਵਰਤਦੇ ਆ ਉਹ, ਮਤਲਬ ਵੀ ਇਹ ਤਰੀਕਾ ਵਰਤਦੇ ਆ, ਮਤਲਬ ਚਲਾਕੀ ਚਲਾਕੀ ਵਰਤਦੇ ਆ।
ਤਰੀਕਾ ਬਸ। ਹਾਂ, ਚਲਾਕੀ ਇੱਥੇ ਵੀ ਭਾਜੀ ਉਹ ਚਲਾਕੀ ਵਰਤੀ ਜਾਣੀ ਆ।
ਹਾਂ ਹਾਂ ਹਾਂ
ਉਹ ਬੰਦੇ ਦੇ ਹੀ ਗੱਲ ਜਿਹੜਾ ਹੈ ਨਾ, ਜਿਹੜਾ ਸਰੂਪ ਜਿਹੜੀ ਕੋਈ ਬੇਅਦਬੀ ਕਰ ਗਿਆ, ਇਹਦੇ ਸਰੂਪ ਇਹਦੇ ਪਾ ਦੇਣਾ ਉਹਦੇ ਗਲ 'ਚ ਵੀ ਇਹ ਬੰਦੇ ਨੇ ਕਹਿ ਤਾ ਵੀ ਮੇਰੇ ਕੋਲ ਮੈਨੂੰ ਮਾਫ਼ ਕਰ ਦਿਓ।
ਹਾਂ ਯਾ
ਉਹ ਬੰਦੇ ਨੇ ਤਾਂ ਕਹਿਣਾ ਹੀ ਹੈ ਭਾਜੀ ਵੀ ਮੇਰੇ ਕੋਲ ਅੰਗ ਗੁਰੂ ਸਾਹਿਬ ਦੇ ਪਾਟੇ, ਮੈਨੂੰ ਮਾਫ਼ ਕਰ ਦਿਓ।
ਹਾਂ
ਤਾਂ ਲੋਕਾਂ ਨੂੰ ਥੋੜ੍ਹੀ ਪਤਾ ਕਿਹੜੇ ਪਾੜੇ ਕਿਹੜੇ ਨਹੀਂ, ਦੂਸਰੇ ਸਰੂਪ ਦੇ ਜਾਂ ਕਿਸੇ ਦੇ।
ਯਾ ਯਾ ਵੀ ਕਿਹੜੇ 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 ਗੁਰੂ ਸਾਹਿਬ ਦੇ ਸਰੂਪ ਦੇ ਪਾੜੇ, ਪਹਿਲੇ ਦੇ ਕਿ ਦੂਜੇ ਦੇ ਅੰਗ ਪਾੜੇ?
ਹਾਂ, ਉਹ ਜਿਹੜੀ ਭਾਈ ਜਿਹੜੀ ਕੋਈ ਸੇਵਾ ਹੋਈ ਨਾ, ਬੰਦਾ ਉਹ ਹੈਗਾ ਆ, ਬੰਦਾ ਮਹਾਰਾਜ ਨੂੰ ਉਹਨਾਂ ਦਾ ਪਿਆਰ ਕਰਨ ਵਾਲਾ ਬੰਦਾ ਉਹ, ਆਪਾਂ ਮਿਲਿਆ ਉਹਨੂੰ, ਪਰ ਅੱਗੋਂ ਅੰਗ ਜਿਹੜੇ ਪੱਟੇ ਉਹਨੂੰ ਪਤਾ ਨਹੀਂ ਸੇਵਾ ਕਿੱਦਾਂ ਕਰਨੀ ਭਾਜੀ, ਉਹਨੂੰ ਕਿਸੇ ਨੇ ਦੱਸਿਆ ਨਹੀਂ।
ਹਾਂ ਯਾ ਯਾ ਸਹੀ ਗੱਲ। ਹੂੰ ਹੂੰ ਹਾਂ, ਉਹਨੂੰ ਪਤਾ ਨਹੀਂ। ਹਾਂ, ਇਹੋ ਗੱਲ ਹੋਣੀ। ਤੋ ਸੋ ਇਹਦੇ ਨੇ ਪੂਰੀ ਇਨਵੈਸਟੀਗੇਸ਼ਨ ਕਰਨੀ ਆ, ਉਹ ਬੰਦਾ ਲੱਭਣਾ ਆ।
ਹਾਂ
ਜੇ ਪੁਲਿਸ ਵਾਲਿਆਂ ਨੂੰ ਪੁੱਛਣਾ, ਜੇ ਜੇ ਤੇ ਉਹ ਬੰਦਾ ਕਹਿੰਦਾ ਵੀ ਮੈਂ ਪਹਿਲੇ ਜਿਹੜੇ ਤੁਸੀਂ ਕਹਿੰਦੇ ਆ ਕਿ ਪਹਿਲੇ ਗੁਰੂ ਸਾਹਿਬ ਦੇ, ਜਿੱਦਾਂ ਤੂੰ ਤੁਸੀਂ ਕਿਹਾ ਕਿ ਭਾਈ ਵੀ ਆਹ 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 ਗੁਰੂ ਸਾਹਿਬ ਦੇ ਸਰੂਪ ਦੇ ਅੰਗ ਕਿੱਦਾਂ ਹੋਏ ਆ, ਤੁਸੀਂ ਇਹ ਕੀ ਕਰਨਾ, ਉਹ ਕੋਈ ਬਿਆਨ ਲੈਣਾ।
ਹਾਂ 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 ਹਾਂ
ਤੇ ਦੂਜੀ ਗੱਲ ਫਿਰ ਉਹ ਪੁਲਿਸ ਵਾਲਿਆਂ ਨੂੰ ਆਪਾਂ ਪੁੱਛਾਂਗੇ ਵੀ ਹਾਂ, ਜਾਂ ਜਥੇਬੰਦੀਆਂ ਜਾਂ ਜਿੱਦਾਂ ਵੀ ਹੋਇਆ ਵੀ ਉਹ ਵੀ ਤੁਸੀਂ ਕਿਹੜੇ ਤਰੀਕੇ ਦੇ ਨਾਲ ਕਹਿ ਰਹੇ ਆ। ਮਤਲਬ ਹਰ ਥਾਂ ਤੇ ਹੀ ਇੱਦਾਂ ਕਰਦੇ ਆ ਇਹ, ਹਰ ਥਾਂ ਤੇ ਮਤਲਬ ਵੀ ਇਹਨਾਂ ਨੇ ਮਤਲਬ ਕਿ ਉਹ ਹਾਂਜੀ ਹਾਂਜੀ
ਭਾਜੀ ਇਹਨਾਂ ਨੇ ਭਾਜੀ ਇਹਨਾਂ ਨੇ ਸਵੇਰੇ ਉਹਨਾਂ ਨੂੰ ਜੇਲ੍ਹ 'ਚ ਲੈ ਜਾਣਾ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਇਹ, ਕਿਉਂਕਿ ਸਾਡੇ ਵਰਗੇ ਨੇ ਕਹਿਣਾ ਵੀ ਆਪਾਂ ਸਾਨੂੰ ਮਿਲਾਓ ਉਸ ਬੰਦੇ ਨਾਲ।
ਹੂੰ ਹਾਂ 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 ਹਾਂ
ਇਹਨਾਂ ਨੇ ਇਹਨਾਂ ਨੇ ਕਹਿਣਾ ਵੀ ਕੋਈ ਬੰਦਾ ਨੂੰ ਕੋਈ ਮਾਰੇ ਨਾ ਕੁੱਟੇ ਨਾ, ਇਸ ਕਰਕੇ ਆਪਾਂ ਜਿਹੜਾ ਆ ਇਹ ਇਹ ਪੇਸ਼ ਕਰਾ ਕੇ ਜੱਜ ਸਾਹਮਣੇ ਸਵੇਰੇ ਨੂੰ ਆਪਾਂ ਜੇਲ੍ਹ 'ਚ ਛੱਡ ਦਿੱਤਾ।
ਹਾਂ
ਬਸ ਕਰਨਾ ਹੀ ਏਦਾਂ ਹੀ ਹੈ ਭਾਜੀ।
ਯਾ ਯਾ ਇੱਦਾਂ ਹੀ ਕਰਨਾ, ਇੱਦਾਂ ਹੀ ਕਰਨਾ।
ਸਾਨੂੰ ਯਾਰ ਸਾਨੂੰ ਮਹਾਰਾਜ ਦੀ ਬੜੀ ਕਿਰਪਾ ਆ, ਸਾਨੂੰ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਹੋ ਗਏ ਇਸੇ ਲਾਈਨ 'ਚ, ਤੇ ਸਾਨੂੰ ਪਤਾ ਇਹੀ ਹੁੰਦਾ ਸਾਡੇ ਨਾਲ ਹੋਣਾ ਹੀ ਏਦਾਂ ਆ।
ਹੂੰ ਨਹੀਂ, ਉਹ ਤੇ ਹੈਗੀ ਬਾਬਾ ਜੀ ਸਾਹਿਬ, ਪਤਾ ਕੀ ਬੇਨਤੀ ਇੱਦਾਂ ਆ ਬਾਬਾ ਜੀ, ਬੇਨਤੀ ਇੱਦਾਂ ਆ, ਜਿਹੜੀ ਮੇਨ ਗੱਲ ਆ ਨਾ, ਸਾਨੂੰ ਸਾਨੂੰ ਅੱਜ ਤੱਕ ਬੰਦਾ ਜਿਹੜਾ, ਦੇਖੋ ਤੁਸੀਂ ਆਪ ਵੀ ਸਿਆਣੇ ਹੋ, ਤੁਸੀਂ ਇਸ ਗੱਲ ਨੂੰ ਸਮਝੋ ਵੀ ਕਿਹੜੀ ਕਿਹੜਾ ਉਹ ਕਿਹੜੀ ਉਹ ਤਾਕਤ ਹੈ, ਕਿਹੜੇ ਉਹ ਬੰਦੇ ਨੇ ਜਿਹੜੇ ਗੁਰੂ ਸਾਹਿਬ ਦੇ ਅੰਗ ਪੜਾਉਣ ਤੇ ਲੱਗੇ ਹੋਏ ਆ।
ਹੂੰ
ਅਸਲੀ ਬੰਦੇ, ਅਸਲੀ ਤਾਂ ਅਸਲੀਅਤ ਤੱਕ ਪਹੁੰਚ ਹੀ ਨਹੀਂ ਹੋ ਰਿਹਾ ਕਿ ਉਹ ਬੰਦੇ ਕਿੱਥੇ ਹੈ।
ਨਹੀਂ ਹੋ ਰਿਹਾ।
ਜੇ ਕੋਈ ਉਹ ਦੇਖੋ ਵੀ ਤੁਸੀਂ ਵੀ ਲੱਗੇ ਆ, ਅਸੀਂ ਵੀ ਇੱਦਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਉਹ ਕਿਉਂ ਨਹੀਂ ਫੜ ਹੁੰਦੇ ਉਹ ਬੰਦੇ? ਮਤਲਬ ਵੀ ਇਹ ਸਰਕਾਰ ਦੀ ਸ਼ਹਿ ਦੇ ਫਿਰ ਆਪਾਂ ਸਮਝ ਸਕਦੇ ਹਾਂ। ਜੇ ਇਹਨਾਂ ਨੇ ਇਹ ਜੇ ਇਹਨਾਂ ਨੂੰ ਕੋਈ ਦਮ, ਜੇ ਕੋਈ ਇਹਨਾਂ ਦੀ ਗੈਰਤ ਵਾਲੀ ਗੱਲ ਹੋਵੇ ਸਰਕਾਰ ਜਾਂ ਇਹਨਾਂ 'ਚ, ਇਹ ਕੀ ਇਹ ਬੰਦਿਆਂ ਨੂੰ ਪੁੱਛ ਨਹੀਂ ਸਕਦੇ ਕਿ ਇਹ ਬੰਦੇ ਇਹਨਾਂ ਨੂੰ ਕੋਈ ਖਾਲਿਸਤਾਨ ਦੀ ਪੋਸਟ ਵੀ ਪਾ ਦਿੰਦਾ ਆ ਜਾਂ ਹੋਰ ਕੋਈ ਨਿੱਕੀ ਜਿਹੀ ਕੋਈ ਗੱਲ ਕਰ ਦਿੰਦਾ, ਉਹਨੂੰ ਚੱਕ ਕੇ ਲੈ ਜਾਂਦੇ, ਫੜ ਲੈਂਦੇ ਮਿੰਟ 'ਚ ਹੀ, ਉਹਦੇ ਘਰਦਿਆਂ ਤੱਕ ਪਰੇਸ਼ਾਨ ਕਰ ਦਿੰਦੇ ਆ। ਤੇ ਇਹ ਬੰਦੇ ਕਿਉਂ ਨਹੀਂ ਲੱਭਦੇ ਇਹਨਾਂ ਨੂੰ?
ਹੂੰ ਬਸ ਭਾਜੀ ਪਤਾ ਭਾਜੀ ਦਰਅਸਲ ਪਤਾ ਕੀ ਆ, ਆਪਾਂ ਨਾ ਪੈਰਵਾਈ ਨਹੀਂ ਕਰਦੇ ਭਾਜੀ।
ਬੇਅਦਬੀ ਵਾਲੇ ਬੰਦੇ ਕਿਉਂ ਨਹੀਂ ਲੱਭਦੇ? ਉਹ ਪਿੱਛੋਂ ਪਿੱਛੇ ਤੱਕ ਨਹੀਂ ਜਾਂ ਹਾਂਜੀ ਹਾਂਜੀ
ਪਤਾ ਕੀ ਸਾਡਾ ਮਤਲਬ ਆਪਾਂ ਹੈਗੇ ਕੇਸੀ ਸਿੱਖ, ਸਾਡੇ ਕੋਲ ਇੰਨਾ ਬਜਟ ਹੈ ਨਹੀਂ ਜਿਹੜਾ ਮਤਲਬ ਜੇ ਤਰੀਕ ਪਵੇ ਉੱਥੇ ਦੇਖਣ ਜਾਣਾ, ਉਹਦੇ ਨਾਲ ਆਪਾਂ ਮੁਕੱਦਮਾ ਲੜੀਏ, ਹਨਾ, ਤੇ ਦੇਖੀਏ ਪੁੱਛ।
ਹਾਂਜੀ ਹਾਂਜੀ ਹਾਂਜੀ
ਆਪਾਂ ਹੁਣ ਇੱਕ ਦੋ ਵਾਰੀ ਜਾਣਾ, ਮੁੜ ਕੇ ਆਪਾਂ ਨਹੀਂ ਜਾ ਸਕਦੇ ਕਿਉਂਕਿ ਆਪਾਂ ਕੀਰਤੀ ਸਿੰਘ ਆ।
ਹਾਂਜੀ ਹਾਂਜੀ
ਆਪਾਂ ਨਹੀਂ।
ਹਾਂਜੀ ਆਹ ਇੱਦਾਂ ਹੀ ਹੁੰਦੀ ਹੈ, ਇੱਦਾਂ ਹੀ ਉਹ ਤਾਂ ਹੀ ਨੇ ਫਿਰ ਉਹ ਇੱਦਾਂ ਹੀ ਹੁੰਦੀ ਆ। ਉਹ ਪਿੱਛੇ ਜਿਹੇ ਜਦੋਂ ਗੁਰੂ ਸਾਹਿਬ ਨੂੰ ਇੱਕ ਬੀਬੀ ਨੇ ਅੱਗ ਲਾ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਅਗਨ ਭੇਟ ਕਰ ਦਿੱਤਾ ਸੀ, ਪਤਾ ਹੋਣਾ ਤੁਹਾਨੂੰ।
ਹਾਂ
ਉਹ ਉਹ ਲੱਭਦੀ ਉਹ ਅਸੀਂ ਮੈਂ ਚਲੋ ਕਹਿਣਾ ਨਹੀਂ ਚਾਹੀਦਾ, ਕਈ ਗੱਲਾਂ ਹੁੰਦੀਆਂ ਆਪਾਂ ਫੋਨ ਤੇ ਅਸੀਂ ਦੱਸ ਵੀ ਨਹੀਂ ਸਕਦੇ।
ਹਾਂ
ਅਸੀਂ ਇੱਥੋਂ ਬੰਦੇ ਉੱਥੋਂ ਗਏ ਸੀ ਉਹਦਾ ਘਰ, ਅਸੀਂ ਕਿਹਾ ਜਿੱਦਾਂ ਇਹਨੇ ਗੁਰੂ ਸਾਹਿਬ ਦਾ ਸਾੜੇ ਆ ਤੇ ਇਹਦਾ ਘਰ ਸਾੜਨਾ ਆ, ਤੇ ਬਾਹਰ ਇਹਨਾਂ ਨੇ ਪੁਲਿਸ ਬਿਠਾਈ ਸੀ।
ਹਾਂ ਹਾਂ
ਹੁਣ ਉਹਦੇ ਬਾਅਦ ਚ ਬਾਹਰ ਬਾਹਰ ਇਹਨਾਂ ਨੇ ਪੁਲਿਸ ਬਿਠਾਈ ਸੀਗੀ ਬਾਅਦ ਵਿੱਚ ਵੀ ਉਹਦਾ ਘਰ ਨੂੰ ਵੀ ਪ੍ਰੋਟੈਕਟ ਕਰਦੇ ਆ ਬੰਦੇ। ਇਹ ਬੰਦਿਆਂ ਨੂੰ ਤੁਹਾਨੂੰ ਸਗੋਂ ਆਪ ਫਾਂਸੀ ਦੇਣੇ ਚਾਹੀਦੇ ਉਹਨਾਂ ਨੂੰ ਵੀ ਤੁਸੀਂ ਉਹਦਾ ਘਰ ਵੀ ਪ੍ਰੋਟੈਕਟ ਕਰਨ ਦੇ ਆ।
ਫੇਰ ਬਸ ਇਹ ਇਹ ਚੱਕਰ 'ਚ ਭਾਜੀ ਆਪਾਂ ਰਹਿ ਜਾਂਦੇ। ਹੁਣ ਬੰਦੇ ਦੀ ਆਪਾਂ ਪੈਰਵਾਈ ਕਰਨੀ ਹੋਵੇ ਨਾ, ਤੇ ਆਪਾਂ ਉੱਥੇ ਜਦੋਂ ਉਹਦੀ ਜ਼ਮਾਨਤ ਨਹੀਂ ਹੋਣ ਦੇਣੀ, ਫਿਰ ਸਾਡੇ ਕੋਲ ਤਾਂ ਤੇਲ ਜੋਗੇ ਉਨੇ ਪੈਸੇ ਹੁੰਦੇ, ਬਾਅਦ ਚੱਲ ਜਾਂਦੇ, ਮੁੜ ਕੇ ਆਪਾਂ ਨਹੀਂ ਜਾ ਸਕਦੇ।
ਸਮਝ ਲੱਗੀ ਨੀ? ਹਾਂ ਯਾ ਉਹਨੇ ਕੋਈ ਨਹੀਂ, ਉਹ ਉਹ ਕੋਈ ਨਹੀਂ, ਤੁਸੀਂ ਪੈਰਵਾਈ ਕਰੋ, ਕੋਈ ਨਹੀਂ, ਜਿੱਥੇ ਤੱਕ ਆਪਾਂ ਉਹ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆਪਾਂ ਕਰਾਂਗੇ ਹਨਾ।
ਸਾਡਾ
ਤੇ ਤੁਸੀਂ ਆਪਣਾ ਕਰੋ ਇਹ ਜਿੰਨੀ ਵੀ ਹੋ ਸਕਦੇ।
ਠੀਕ ਠੀਕ ਆ, ਚਲੋ ਬਸ ਇਹ ਚੱਕਰ ਹੁੰਦਾ ਸੀ ਸਾਡਾ, ਹੋਰ ਕੋਈ ਨਹੀਂ। ਹੁਣ ਚਲੋ ਮਹਾਰਾਜ ਕਿਰਪਾ ਕਰੇ ਆ, ਹੁਣ ਆਪਾਂ ਦੇਖਾਂਗੇ ਸਵੇਰੇ।
ਹਾਂਜੀ ਹਾਂਜੀ
ਇਹਨਾਂ ਨੇ ਮੈਨੂੰ ਪਤਾ ਕਾਨਫਰੰਸ ਸਵੇਰੇ ਕਰ ਦੇਣੀ ਆ ਤੇ ਬੰਦਾ ਕਹਿਣਾ ਫੜ ਲਿਆ ਜੀ, ਤਾਂ ਏਦਾਂ ਫਲਾਨਾ ਢੀਂਕਰਾ, ਤੇ ਬੰਦਾ ਮੇਨ ਬੰਦਾ ਨਹੀਂ ਫੜਾਉਣਾ ਭਾਜੀ, ਇਹਨੇ ਕੀਤੇ ਆ।
ਹਾਂਜੀ।